ਗਰੀਬਾਂ ਦੇ ਘਰ ਢਾਈ ਜਾਂਦੇ ਆ, ਕੋਈ ਵੀ ਨੀ ਸਾਡੇ ਮਹੱਲੇ 'ਚ ਵੇਚਦਾ ਹੈਗਾ, ਸਾਰਿਆਂ ਨੇ ਛੱਡਿਆ ਹੈ।
ਹੁਣ ਪਹਿਲਾਂ ਵੇਚਦੇ ਰਹੇ ਆ।
ਪਹਿਲਾਂ ਵੇਚਦੇ ਸੀ, ਹੁਣ ਸਾਡੇ ਛੱਡਿਆ ਹੈ।
ਹੁਣ
ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀ।
ਹਜੇ ਵੀ ਘਰ ਤੇਰਾ ਸਾਰਾ ਛੱਡਤਾ, ਕੰਧ ਹੀ ਢਾਈ ਹੈ। ਝੁੱਗੀਆਂ ਸੀ, ਝੁੱਗੀਆਂ ਸੀ ਇੱਥੇ, ਤੇ ਏਡੇ ਏਡੇ ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ
3 ਸਾਲ ਹੋ ਗਏ ਝੁੱਗੀਆਂ ਸੀ, ਛੱਜ ਵੇਚ ਕੇ ਵੀ ਪਏ। ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਇਸ ਨੂੰ ਕਿ ਖਾਣ ਦਾ ਸਵਾਦ ਪੇ ਜੇ ਨਹੀਂ ਰੁਕਦਾ ਹੈਗਾ। ਅਸੀਂ ਮਾੜੇ ਹੈਗੇ ਤੇ ਸਾਡੇ ਘਰ ਟੁੱਟ ਗਏ ਹੈਗੇ।
ਭੈਣੇ?
ਸਹੀ ਹੈ। ਮੈਨੂੰ 6 ਮਹੀਨੇ ਹੋ ਗਏ, 7 ਮਹੀਨੇ ਹੋ ਗਏ, ਤੇ ਫਿਰ ਪਿੱਛੋਂ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ।
ਤੁਸੀਂ ਜਿਹੜੇ ਸਰਕਾਰ ਨਹੀਂ ਬੰਦ ਕਰ ਰਹੀ।
ਹੂੰ।
ਕੀ ਕਹਿਣਾ ਚਾਹੁੰਦੀ ਆ ਹੁਣ ਹੋਰ?
ਇਹ ਤਾਂ ਮਾੜੀ ਗੱਲ ਹੀ ਹੈਗੀ ਆ। ਇਹ ਕਹਿੰਦੇ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈਗਾ।
ਨਹੀਂ ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੀ ਆ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ,
ਹੁਣ ਸਾਰਿਆਂ ਨੇ ਛੱਡਤਾ,
ਅੱਛਾ,
ਸਾਰਿਆਂ ਨੇ ਛੱਡਿਆ ਹੈ।
ਪਹਿਲਾਂ ਵੇਚਦੇ ਰਹੇ ਆ।
ਪਹਿਲਾਂ ਵੇਚਦੇ ਸੀ, ਪਰਚੇ ਵੀ ਪਏ ਆ।
ਜਦੋਂ ਵੇਚਦੇ ਸੀ ਪੁਲਿਸ ਆਉਂਦੀ ਹੁੰਦੀ ਸੀ, ਕੀ ਕਹਿੰਦੀ ਹੁੰਦੀ ਸੀ?
ਆਂਦੀ ਸੀ ਜੀ ਪੁਲਿਸ। ਪਹਿਲਾਂ ਵੀ ਕਹਿੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ। ਮੁਲਾਜ਼ਮ ਵਿਚਾਰਾ ਕੋਈ ਸਾਨੂੰ ਹੁਣ ਕੋਈ ਤੰਗੀ ਨਹੀਂ ਕੀਤੀ।
ਹੁਣ ਛੱਡਿਆ ਹੋਇਆ ਸੀ ਨਸ਼ਾ, ਛੱਡਿਆ ਹੋਇਆ ਸੀ ਹੁਣ।
ਹੁਣ ਸਾਡੇ ਛੱਡਿਆ ਹੈ ਨਸ਼ਾ ਪਾਣੀ ਬਸ।
ਹਾਂ,
ਜਿਹੜੀ ਇਹ ਕਾਰਵਾਈ ਕੀਤੀ ਗਈ, ਇਹਨੂੰ ਕਿਸ ਤਰ੍ਹਾਂ ਫਿਰ ਮੰਨਦੇ ਹੋ ਤੁਸੀਂ ਹੁਣ?
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀਗੀ।
ਇਦੋਂ ਬਾਅਦ ਹੁਣ ਜਮਾ ਨੇਕੀ ਦਾ ਕੰਮ ਤੇ ਕਰੋਗੇ, ਨੇਕੀ ਦਾ ਕੰਮ ਕਰੋਗੇ ਇਦੋਂ ਬਾਅਦ ਹੁਣ?
ਇਸ ਤੋਂ ਬਾਅਦ ਜਮਾ ਹੀ ਨਹੀਂ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ। ਆਪਦੇ ਮਿਹਨਤ ਦੇ 6 ਮਹੀਨੇ ਹੋ ਗਏ, ਪਹਿਲਾਂ ਵੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ, ਜਦੋਂ ਵੀ ਰੇਟਾਂ ਪਈਆਂ।
ਹਾਂ, ਰੋਣਾ ਤੂੰ ਰੋਣਾ, ਕੋਈ ਗੱਲ ਨਹੀਂ, ਇਦੋਂ ਬਾਅਦ ਇਮਾਨਦਾਰੀ ਦਾ ਕੰਮ ਕਰੀ, ਕੋਈ ਗੱਲ ਨਹੀਂ।
ਤੇ ਬਸ ਜੀ ਵੀ
ਹਜੇ ਵੀ ਘਰ ਤੇਰਾ ਸਾਰਾ ਛੱਡਤਾ, ਕੰਧ ਹੀ ਢਾਈ ਹੈ। ਹਾਂ,
ਕਿੰਨਾ ਟਾਈਮ ਵੇਚਿਆ ਤੁਸੀਂ ਪਹਿਲਾਂ?
ਇਹ ਨਸ਼ੇ ਵੇਚ ਕੇ ਬਣਾਇਆ ਸੀਗਾ ਘਰ?
ਵੀਰੇ ਨਹੀਂ, ਸਾਡੇ ਬਜ਼ੁਰਗਾਂ ਦੀਆਂ ਜਗ੍ਹਾ ਸੀਗੀਆਂ ਹੈਗੀਆਂ
ਨਹੀਂ ਬਜ਼ੁਰਗਾਂ ਦੇ ਤੇ ਇਕੱਲੇ ਛੱਜ ਵੇਚਦੇ ਤੁਸੀਂ ਤਾਂ ਇੱਥੇ, ਝੁੱਗੀਆਂ ਸੀ, ਝੁੱਗੀਆਂ ਸੀ ਇੱਥੇ, ਤੇ ਏਡੇ ਏਡੇ ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ?
ਤੇ ਛੱਜ ਵੇਚ 3 ਸਾਲ ਹੋ ਗਏ ਤੈਨੂੰ ਝੁੱਗੀਆਂ ਸੀ, ਛੱਜ ਵੇਚ ਕੇ ਵੀ ਪਏ। ਤੇ ਵੀਰੇ ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ, ਤੁਸੀਂ ਵੀ ਜੇਤੋ 'ਚ ਹੀ ਰਹਿੰਦੇ
ਹਾਂ ਚੱਲ,
ਜਦੋਂ
ਹੋ।
ਸਰਕਾਰ ਤਾਂ ਕਹਿੰਦੇ ਨਜਾਇਜ਼ ਕਬਜ਼ਾ ਵੀ ਸੀ।
ਇੱਕ ਮਿੰਟ, ਜਦੋਂ ਵੇਚਦੇ ਸੀ ਉਦੋਂ ਪੁਲਿਸ ਉਦੋਂ ਨਹੀਂ ਕੁਛ ਕਹਿੰਦੀ ਸੀ?
ਹਾਂ,
ਪਹਿਲਾਂ ਵੇਚਦੇ
ਕਹਿੰਦੀ ਸੀ ਪੁਲਿਸ ਉਦੋਂ ਵੀ ਤਾਂ ਕਹਿੰਦੇ ਸੀ ਹਟ ਜਾਓ ਤੁਸੀਂ, ਹਟ ਜਾਓ।
ਕੀ ਕਹਿੰਦੀ ਸੀ?
ਪੁਲਿਸ ਪੈਸੇ ਲੈ ਕੇ ਜਾਂਦੀ ਸੀ?
ਉਦੋਂ ਕਿਉਂ ਨਹੀਂ ਹਟੇ?
ਸਾਡੇ ਤੋਂ ਕੋਈ ਕਿਸੇ ਨੇ ਪੈਸਾ ਨਹੀਂ ਲੈਤਾ ਹੈਗਾ ਪੁਲਿਸ ਮੁਲਾਜ਼ਮ ਨੇ।
ਅੱਛਾ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ? ਕੀ ਨਾਮ ਹੈ?
500
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਸਾਨੂੰ ਤਾਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹਾਂ, ਮਾਂ ਪਿਓ ਵੀ ਇੱਥੇ ਖਤਮ ਹੋ ਗਏ
ਤੁਹਾਡੇ ਦੇ ਜਦੋਂ ਕਿੰਨੇ ਪਰਚੇ ਆ ਐਨਡੀਪੀ ਦੇ? ਤੁਹਾਡੇ ਕੋਲ ਪਰਚੇ ਕਿੰਨੇ ਆ ਤੁਹਾਡੇ ਕੋਲ?
ਹੈਗੇ, ਇੱਕ ਇੱਕ ਦੋ ਦੋ ਹੈ।
ਨਹੀਂ, ਐਸਐਸਪੀ ਮੈਡਮ ਕਹਿ ਕੇ ਕਿ 12 ਪਰਚੀ ਹੈ।
ਨਹੀਂ, ਜਦੋਂ ਪੁਲਿਸ ਰੋਕਦੀ ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਇਸ ਨੂੰ ਕਿ ਖਾਣ ਦਾ ਸਵਾਦ ਪੇ ਜੇ ਨਹੀਂ ਰੁਕਦਾ ਹੈਗਾ,
ਹਾਂ
ਹਾਂ, ਇਹ
ਤੇ ਹਨਾ ਵੀ।
ਠੀਕ ਹੈ ਭੈਣੇ,
ਤੇ ਹੁਣ 6 ਮਹੀਨੇ ਹੋ ਗਏ ਸੀ ਮੁਲਾਜ਼ਮਾਂ ਦੇ ਕਰਦੇ ਸੀਗੇ, ਬੰਦ ਕਰਤਾ ਸੀ।
ਠੀਕ ਹੈ, ਕੋਈ ਨਹੀਂ, ਤੂੰ ਦੱਸ, ਅਸੀਂ ਮੀਡੀਆ ਵਾਲੇ ਖੜੇ ਤਾਂ ਤੇਰੇ ਵੀ ਬਿਆਨ ਲੈਣੇ, ਤੂੰ ਦੱਸ।
ਨਹੀਂ ਵੀਰੇ, ਨਹੀਂ ਆਪਾਂ ਤੁਹਾਨੂੰ ਬਿਆਨ ਹੀ ਦੱਸ ਰਹੇ ਹੈਗੇ ਵੀ ਅਸੀਂ ਮਾੜੇ ਹੈਗੇ ਤੇ ਸਾਡੇ ਘਰ ਟੁੱਟ ਗਏ ਹੈਗੇ, ਮਾੜੇ ਸੀਗੇ ਤੇ ਘਰ ਟੁੱਟ ਗਏ, ਪਰ 6 ਮਹੀਨੇ ਹੋ ਤੇ ਹੁਣ ਹੋਊਗਾ ਜਦੋਂ ਕਮਾਈ ਹੋਊਗੀ ਤਾਂ ਉਹਦੇ ਕਰਾਂਗੇ।
ਹਾਂ ਦੱਸ ਭੈਣੇ। ਅੱਛਾ, ਮਾੜੇ ਆਉ ਹੁਣ ਇੰਨੀਆਂ ਕੰਧਾਂ ਹੁਣ ਦੁਬਾਰਾ ਫਿਰ ਖੜੀਆਂ ਕਰੋਗੇ? ਓਕੇ।
ਹਾਂਜੀ, ਯੁੱਧ ਨਸ਼ਾ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਹੈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਹਾਂ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਵੀ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ 15 ਪਰਚੇ ਹੈ ਨਸ਼ੇ ਪੱਤੇ ਕਰਕੇ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਐਕਸ਼ਨ ਚੱਲ ਰਿਹਾ।
ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਅੱਜ
ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਬਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਬਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦਾ ਹੈ। ਟੋਟਲ ਪੂਰੇ ਪਰਿਵਾਰ ਦੇ 8 ਪਰਚੇ ਨੇ ਤੇ ਜਿਹੜੇ ਨਛੱਤਰ ਸਿੰਘ ਹੈ, ਉਹਦੀ ਵਾਈਫ ਵੀ ਵੇਚਦੀ ਹੈ, ਉਹਦੇ 8 7 ਪਰਚੇ।